ਦੇਖੋ ਜੀ ਜਿਹੜੀ ਅੱਜ ਇਹ ਘਟਨਾ ਘਟੀ ਆ ਸਾਨੂੰ ਵੀ ਮੀਡੀਆ ਰਾਹੀਂ ਜਿਹੜਾ ਉਹ ਪਤਾ ਲੱਗਾ ਵਾ ਸਾਡੀ ਕੋਈ ਫੋਨ ਤੇ ਗੱਲਬਾਤ ਨਹੀਂ ਹੋਈ ਔਰ ਤੁਹਾਨੂੰ ਉੱਥੇ ਪਤਾ ਲੱਗਾ ਜਿਹੜੀ ਹੁਣ ਸਾਡੇ ਕੋਲ ਜਾਣਕਾਰੀ ਆ ਕਿ ਉਹਨਾਂ ਦੀ ਸਕਿਉਰਿਟੀ ਦੀ ਉੱਥੇ ਡਿਊਟੀ ਆ ਤੇ ਸਕਿਉਰਿਟੀ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਆਪਣਾ ਤੁਸੀਂ ਫੋਨ ਵੀ ਚੈੱਕ ਕਰਾਓ ਉਹਦੀ ਜਿਹੜਾ ਸਕੈਨਰ ਦੇ ਵਿੱਚ ਦੀ ਲੰਗਾਉਂਦੇ ਆ ਪਰਸ ਵੀ ਉਤੂ ਤੂ ਮੈਮਾ ਜਿਹੜੀ ਉਹ ਹੋਈ ਆ ਉਹਦੇ ਵਿੱਚੋਂ ਹੀ ਸਾਰਾ ਕੁਝ ਹੋਇਆ ਦੇਖੋ ਜਦੋਂ ਤੂ ਤੂ ਮੈਮਾ ਹੋ ਗਈ ਤੇ ਕੰਗਰਾਂ ਨੌਦਜੀ ਬਹੁਤ ਮਾੜਾ ਚੰਗਾ ਜਿਹੜਾ ਉਹ ਕਿਸਾਨਾਂ ਬਾਰੇ ਸਾਡੀਆਂ ਧੀਆ ਪੈਣਾ ਬਾਰੇ ਬੋਲਦੀ ਰਹੀ ਆ ਕਿ ਟਕੇ ਟਕੇ ਤੇ ਟਕੇ ਟਕੇ ਦੀਆਂ ਬੀਬੀਆਂ 100-100 ਰੁਪਏ ਦਿਹਾੜੀ ਆਉਂਦੇ ਆ ਤੇ ਫਿਰ ਉਹਦੇ ਭਾਵਨਾਵਾਂ ਦੇ ਵਿੱਚੋਂ ਜਿਹੜਾ ਵਾ ਇਹ ਸਾਰਾ ਕੁਝ ਹੋਇਆ ਵਾ ਇਹ ਸੁਭਾਵਿਕ ਆ ਜਦੋਂ ਤੁਸੀਂ ਕਿਸੇ ਦੀ ਮਾਂ ਪੈਣ ਨੂੰ ਮਾੜਾ ਬੋਲੋਗੇ ਜਦੋਂ ਤੁਸੀਂ ਉਹਨਾਂ ਦੇ ਭਰਾਵਾਂ ਪ੍ਰਤੀ ਮਾੜਾ ਬੋਲੋਗੇ ਤੇ ਇਹ ਫਿਰ ਸੁਭਾਵਿਕ ਹੀ ਆ ਵੀ ਕਿਤੇ ਨਾ ਕਿਤੇ ਦੇਖੋ ਕੋਈ ਬਾਲੀ ਲੰਬੀ ਚੌੜੀ ਇੱਥੇ ਸਾਡੀ ਉਹਨਾਂ ਦਾ ਵਿਚਾਰ ਨਹੀਂ ਹੁੰਦੀ ਪਰ ਸੋਸ਼ਲ ਮੀਡੀਆ ਜਮਾਨਾ ਮੀਡੀਆ ਜਮਾਨਾ ਉੱਥੇ ਸਾਰਾ ਕੁਝ ਪਤਾ ਲੱਗਦਾ ਵੀ ਕੌਣ ਚੰਗਾ ਤੇ ਕੌਣ ਮਾੜਾ ਵਾ ਕੌਣ ਕੀ ਬੋਲ ਰਿਹਾ ਕੌਣ ਕੀ ਨਹੀਂ ਬੋ ਜਦੋਂ ਉਹਨਾਂ ਕੋਲ ਹੋਰ ਕੁਝ ਨਹੀਂ ਹੁੰਦਾ ਤੇ ਉਹਨਾਂ ਨੇ ਅੱਗ ਲਾਉ ਜਿਹੜਾ ਬਿਆਨ ਉਹ ਦੇਣਾ ਹੀ ਹੁੰਦਾ ਇਸ ਤੋਂ ਪਹਿਲਾਂ ਵੀ ਬਹੁਤ ਕੁਝ ਉਹ ਬੋਲਦੇ ਰਹੇ ਆ ਤੇ ਇਹ ਤੇ ਕੋਈ ਵੱਡੀ ਗੱਲ ਨਹੀਂ ਜੀ ਉਹਨਾਂ ਨੇ ਅੱਜ ਕਹਿਤਾ ਵੀ ਪੰਜਾਬ ਦੇ ਵਿੱਚ ਅੱਤਵਾਦ ਪੈਦਾ ਹੋ ਰਿਹਾ ਵਾ ਦੂਜਾ ਤੀਜਾ ਉਹ ਤਾਂ ਪਹਿਲਾਂ ਵੀ ਬਿਆਨ ਦਿੰਦੇ ਆਏ ਚੋ ਠੀਕ ਆ ਜਿਹੜੀ ਉਹ ਅਨਕਵਾਰੀ ਦੇ ਵਿੱਚ ਜੋ ਆਊਗਾ ਤੇ ਕੋਈ ਗੱਲ ਨਹੀਂ ਬਿੱਲ ਕੋਲ ਨਹੀਂ ਇਹ ਕਾਨੇ ਦਾ ਵੀ ਨਹੀਂ ਜਥੇਬੰਦੀ ਵਾਲਾ ਕੋਈ ਰੂਟ ਪਲਾਨ ਤਿਆਰ ਕੀਤਾ ਗਿਆ ਉਹ ਉਹ ਅਸੀਂ ਸਾਰਾ ਜਿਹੜਾ ਉਹ ਕੱਲੋਂ ਤੋਂ ਦੱਸ ਦਾਂਗੇ ਜਥੇਬੰਦੀ ਨਾਲ ਖੜੀ ਐ ਡੱਟ ਕੇ ਖੜੀ ਹੋਈ ਜਥੇਬੰਦੀ ਵੀ ਖੜੀ ਹੋਈ ਆ ਹੋਰ ਵੀ ਸੰਸਥਾ ਜਿਹੜੀਆਂ ਉਹ ਖੜੀਆਂ ਹੋਈਆਂ ਜੋ ਅਸੀਂ ਵੇਖ ਰਹੇ ਆ ਇੱਕ ਵੀ ਬੱਚਾ ਜਿਹੜਾ ਕਰ ਰਹੀ ਸੀ ਹਾਂ ਅਸੀਂ ਬੱਚਿਆਂ ਦਾ ਤਾਂ ਜਿਗਰ ਕਰ ਰਹੇ ਆ ਵਾਰ-ਵਾਰ ਵੀ ਅਜੇ ਤੱਕ ਮੀਡੀਆ ਨੇ ਬੱਚੇ ਜਿਹੜੇ ਉਹ ਨਹੀਂ ਦਿਖਾਏ ਛੋਟੇ ਬੱਚੇ ਆ 9 ਸਾਲ ਦੀ ਕੁੜੀਆ ਵਾ 9 10 ਦੀ 5 6 ਸਾਲ ਦਾ ਕਾਕਾ ਵਾ ਤੇ ਉੱਥੇ ਭਾਜੀ ਤੇ ਭੈਣ ਦੋਵੇਂ ਜਿਹੜੇ ਆ ਰਹਿੰਦੇ ਆ ਹੋਰ ਕੋਈ ਉੱਤੇ ਨਹੀਂ ਆਗਾ ਤੇ ਅਸੀਂ ਚਾਹੁੰਦੇ ਆ ਵੀ ਮੀਡੀਆ ਸਾਨੂੰ ਇੱਕ ਨਾ ਬੱਚੇ ਜ਼ਰੂਰ ਦਿਖਾਵੇ ਕਿ ਉਹ ਕਿਹਦੇ ਸਪੁਰਦ ਆ ਜਿਹੜੇ ਪਰਿਵਾਰ ਆ ਜਿਹੜਾ ਵਿਆਹ ਕਦੋਂ ਕੋ ਹੁੰਦਾ ਹੈ ਉਹਦਾ ਕਿ ਪਰਿਵਾਰ ਦੇ ਵਿੱਚ ਵਿਆਹ ਹੁੰਦਾ ਇੱਕ ਕਿੰਨੇ ਸਾਲ ਹੋ ਕੇ ਵਿਆਹ ਹੋਇਆ ਇਹ 14 15 ਦੇ ਵਿੱਚ ਮੇਰੇ ਸਾ ਵਿਆਹ ਹੁੰਦਾ ਹਾਂ ਜਿਹੜੇ ਇਹਨਾਂ ਦੇ ਪਤੀ ਨੂੰ ਕੀ ਕਰਦੇ ਨੇ ਉਹ ਵੀ ਇਸੇ ਵਿਭਾਗ ਦੇ ਵਿੱਚ ਹੀ ਹੈ ਹਾਂਜੀ ਉਹਨਾਂ ਦੀ ਡਿਊਟੀ ਵੀ ਉੱਥੇ ਜੀ ਹੁਣ ਜਿਹੜੀ ਦਿੱਕਤ ਸ਼ਿਕਾਇਤ ਹੈ ਇੱਕ ਮਜੂਦਾ ਉਹ ਕਰਦਾ ਹੈ ਇਹ ਜਿਹਾ ਮਕੀਰਾ ਹੋਣਾ ਕਿ ਸੁਰੱਖਿਆ ਦੇ ਵਿੱਚੋਂ ਖੁਦ ਤਨਾਤ ਨੇ ਤੇ ਸਿਰੋ ਖੁਦ ਹੀ ਸੁਰੱਖਿਆ ਭੰਗ ਕਰਦੇ ਨੇ ਤੇ ਕੀ ਲੱਗਦਾ ਕੀ ਹੈ ਦੇਖੋ ਜੀ ਤੁਸੀਂ ਮੈਨੂੰ ਬਾਰ-ਬਾਰ ਸਵਾਲ ਕਰ ਰਹੇ ਹੋ ਜਦੋਂ ਜਿਹੜੇ ਜਿਹੜੇ ਐਮਪੀ ਆ ਜਾਂ ਵੱਡੇ ਅਹੁਦੇ ਤੇ ਆ ਉਹਨਾਂ ਨੂੰ ਵੀ ਆਪਣੇ ਸ਼ਬਦਾਂ ਦੀ ਜਿਹੜੀ ਉਹ ਮर्यादा ਰੱਖਣੀ ਚਾਹੀਦੀ ਆ ਇਹ ਥੋੜਾ ਵੀ ਜੋ ਮੂੰਹ ਚਾਓ ਸਾਡੀਆਂ ਧੀਆ ਭੈਣਾ ਸਾਡੀਆਂ ਮਾਵਾਂ ਨੂੰ ਟਕੇ ਟਕੇ ਦੇ ਦੱਸੋ ਤੇ ਫਿਰ ਭਾਵਨਾਵਾਂ ਦੇ ਕਿਤੇ ਨਾ ਕਿਤੇ ਭਾਈ ਭੜਕ ਜਾਂਦੀਆਂ ਵਾ ਇਹ ਪਹਿਲਾਂ ਸਿਕਿਉਰਿਟੀ ਤੋਂ ਗੱਲ ਹੋਈ ਆ ਇਹ ਬਾਅਦ ਦੇ ਵਿੱਚ ਸਾਰਾ ਕੁਝ ਹੋਇਆ ਵਾ ਜੋ ਸਾਨੂੰ ਮੀਡੀਆ ਰਹੀਂ ਪਤਾ ਲੱਗ ਰਿਹਾ ਕੀ ਮਨ ਕੀ ਕਰਨਾ ਚਾਹੀਏ ਮੰਗ ਦੇਖੋ ਜੀ ਸਵੇਰ ਤਾਈ ਪਤਾ ਲੱਗੂ ਕਲੀਅਰ ਅਸੀਂ ਜਾਣੇ ਆ ਪਤਾ ਕਰਦੇ ਆ ਵੀ ਕੀ ਘਟਣਾ ਵਾ ਫਰੀ ਆ ਕੀ ਨਹੀਂ ਆ ਉਹ ਜਿਹੜੀ ਉਹਦੀ ਜਾਂਚ ਹੋਣੀ ਚਾਹੀ ਉਹਨਾਂ ਦਾ ਕੋਈ ਫੋਨ ਫਾਨ ਖੋਲਿਆ ਉਹ ਅਸੀਂ ਲਾਉਂਦੇ ਰਹਿ ਚੁੱਕਦੇ ਨਹੀਂ ਸਾਡੀ ਚਾਚਾ ਜੀ ਦੀ ਲੜਕੀ ਆ ਕੁਲਵਿੰਦਰ ਕੌਰ ਤੇ ਇਹ ਘਟਨਾ ਕਰ ਮਾ ਤੁਸੀਂ ਵੇਖ ਹੀ ਲਿਆ ਜੋ মিডিਆ ਚੱਲਣ ਦਿਆ ਇੱਕ ਉਹਨਾਂ ਦਾ ਕਾਰ ਹੋਇਆ ਆਪਣੇ ਟੰਗਣਾ ਦੇ ਨਾਲ ਤੇ ਉਹਨਾਂ ਨੇ ਕੋਈ ਕੋਈ ਹੋ ਗਿਆ ਉਹ ਚੈਕਿੰਗ ਤੋਂ ਵੀ ਚੈੱਕ ਨਾ ਕਰਾਉਂਦੀ ਹੋਗੀ ਇਹਨਾਂ মিডিਆ ਵਾਲਿਆਂ ਨੇ ਇੱਕ ਸੋਸ਼ਲ ਸੜਤਾ ਵੀ ਉਹਦੇ ਲਫੜ ਮਾਰਤਾ ਬਿਲਕੁਲ ਸਾਡੀ ਲੜਕੀ ਨੇ ਲਫੜ ਨਹੀਂ ਮਾਰਿਆ ਜੇ ਕਦੇ ਮਾਰਿਆ ਤਾਂ ਸਾਨੂੰ ਦਿਖਾਉਣਾ ਸਾਡਾ ਤੇ ਮੁੱਢ ਤੋਂ ਹੀ ਪਰਿਵਾਰ ਜਿਹੜਾ ਵਾ ਆਰਮੀ ਚ ਫੌਜ ਤੋਂ ਦਾਦਿਆਂ ਤੋਂ ਲੈ ਕੇ ਚਲਦੀ ਹੈ ਹਾਂ ਜੀ ਮੋੜ ਤੋਂ ਹੀ ਪਰਿਵਾਰ ਸਾਡਾ ਜਿਹੜਾ ਵਾ ਇਹ ਫੌਜੀ ਚ ਫੌਜੀ ਹੋਏ ਆ ਆਰਮੀ ਚ ਹੋਏ ਆ ਪੰਜ ਸਾਡੇ ਫੌਜੀ ਪਹਿਲਾਂ ਹੋ ਚੁੱਕੇ ਕਪਟਨ ਦੇ ਰੈਂਕ ਤੱਕ ਹੋ ਚੁੱਕੇ ਆ ਜਿਹੜੀ ਇਹ ਕੰਗਣਾ ਕਹਿ ਰਹੀ ਆ ਵੀ ਇਹ ਅਤਵਾਦੀ ਆ ਫਨਾਨੇ ਆ ਇਹਨਾਂ ਨੇ 71 ਦੀ ਜੰਗ ਵੀ ਲੜੀ 65 ਦੀ ਵੀ ਲੜੀ ਕਿਉਂ ਅਤਵਾਦੀ ਹੀ ਨੇ ਜੰਗਾਂ ਲੜੀਆਂ ਪਹਿਲਾਂ ਇਹ ਬਿਲਕੁਲ ਗਲਤ ਬੋਲ ਰਹੀ ਆ ਪਹਿਲਾਂ ਵੀ ਇਹ ਕਿਸਾਨਾਂ ਨੂੰ ਬਹੁਤ ਗਲਤ ਬੋਲੀ ਸੀ ਵੀ ਮਾਤਾ ਭੈਣਾਂ ਨੂੰ ਬੋਲੀ ਸੀ ਵੀ ਇਹ ਤਕੇ ਤਕੇ ਨਹੀਂ 100 ਹੌਤੇ ਦਿਹਾੜੀ ਤੇ ਆਈਆਂ ਸੀ ਉਹ ਜ਼ਰੂਰ ਸਾਡੀ ਲੜਕੀ ਨੇ ਬੋਲਿਆ ਵੀ ਤੂੰ ਇਹ ਗੱਲਾਂ ਬੋਲੀਆਂ ਜੇ ਤੂੰ ਕਰ ਰਿਹਾ ਥੇ ਉਹਨਾਂ ਦਾ ਤੂੰ ਤੂੰ ਮੈਮ ਹੋਈ ਆ ਉਹ ਇਹ ਲਬਜ਼ ਜ਼ਰੂਰ ਬੋਲਦੀ ਸੁਣ ਰਹੀ ਮੀਡੀਆ ਸਾਹਮਣੇ ਕੋਈ ਲਫੜ ਨਹੀਂ ਵੇਖਿਆ ਸੀ ਕੋਈ ਗੱਲ ਨਹੀਂ ਇਹਦੀ ਜਾਂਚ ਹੋਊਗੀ ਵਿਕਵਾਰੀ ਹੋਊਗੀ ਸਾਰਾ ਸਾਹਮਣੇ ਆਜੂਗਾ ਜੀ ਸੱਚ ਹੁਣ ਮੰਗ ਕੀ ਕਰਨਾ ਚਾਹੁੰਦੇ ਅਸੀਂ ਮੰਗੇ ਕਰਨੀ ਚਾਹੁੰਦੇ ਜੋ ਸੱਚੋ ਸਾਹਮਣੇ ਦਿਖਾਇਆ ਜਾਵੇ ਜੇ ਥੱਪੜ ਮਾਰਿਆ ਤਾਂ ਉਹ ਦਿਖਾਇਆ ਜਾਵੇ ਵੀ ਕਿੱਥੇ ਮਾਰਿਆ ਵਾ ਇਹ ਬਿਲਕੁਲ ਜਿਹੜੀ ਅੱਤਵਾਦੀ ਦੱਸੰਦੇ ਅੱਤਵਾਦੀ ਨਹੀਂਗੇ ਪੰਜਾਬ ਦੇ ਸਾਰੇ ਯੋਧੇ ਆ ਸੂਰਬੀਰੇ ਆ ਕੀ ਕਰੇ 16 ਸਾਲ ਤੋਂ ਲੜਕੀ ਜਿਹੜੀ ਆ ਉਹ ਕੰਮ ਕਰ ਰਹੀ ਆ ਕੀ ਉਹਨੇ ਪਹਿਲਾਂ ਅਜ ਤੋਂ ਪਹਿਲਾਂ ਕਰਤੀ ਇਹੋ ਜਿਹਾ ਕੋਈ ਹਰਕਤ ਹੋਈ ਏ ਕੋਈ ਹੋਰ ਵੀ ਕਰ ਰਹੇ ਆ ਸਾਡੇ ਪੰਜਾਬ ਦੇ ਜਵਾਨ ਕਰਨਦੇ ਆ ਆਰਮੀ 'ਚ ਨੌਕਰੀ ਕਰਨਦੇ ਆ ਸਰਵਿਸ ਕਰਨਦੇ ਆ ਸਾਰੇ ਅਤਵਾਦੀ ਆ ਜੋ ਵੀ ਘਟਨਾ ਵਾਪਰਦੀਆਂ ਉਹ ਕਿਤੇ ਨਾ ਕਿਤੇ ਕਿਤੇ ਰੋਸ ਤੋਂ ਨਿਕਲਦੀਆਂ ਜੋ ਸਾਨੂੰ ਮੀਡੀਆ ਰਹੀ ਇਹ ਗੁੜੀਆ ਦਾ ਪਤਾ ਲੱਗਾ ਹਲਦੀ ਘੜੀ ਦੇ ਮੇਰੇ ਖਿਆਲ ਆ ਵੀ ਅਸੀਂ ਤਾਂ ਕਦੀ ਗੁੜੀਆ ਦੇ ਮੱਥੇ ਵੀ ਨਹੀਂ ਲੱਗੇ ਜੋ ਵਿਆਹੀ ਆ ਕਾਫੀ ਲੰਮੇ ਸਮੇਂ ਤੋਂ ਪਰ ਜੋ ਵੀ ਕੁਝ ਹੋਇਆ ਉਹਨਾਂ ਦਾ ਜੋ ਡਿਊਟੀ ਆ ਡਿਊਟੀ ਦੇ ਵਿੱਚੋਂ ਮੁਲਾਜ਼ਮ ਜਿਹੜਾ ਉਹ ਪੂਰਾ ਆਪਦੀ ਡਿਊਟੀ ਨਿਭਾਉਂਦਾ ਜੋ ਸਾਨੂੰ ਪਤਾ ਲੱਗਾ ਕਿ ਜੋ ਪਰਸ ਤੇ ਮੋਬਾਈਲ ਜਿਹੜਾ ਉਹਨਾਂ ਦਾ ਟ੍ਰੇਸ ਕਰਨਾ ਹੈ ਜਾਂ ਸਕੈਨ ਕਰਨਾ ਹੁੰਦਾ ਸਕਿਉਰਿਟੀ ਜਿਹੜੀ ਹੁੰਦੀ 에ਰਪੋਰਟ ਤੇ ਬਹੁਤ ਜ਼ਿਆਦੀ ਸਖਤ ਹੁੰਦੀ ਆ ਆਪਾਂ ਨੂੰ ਸਾਰਿਆਂ ਨੂੰ ਪਤਾ ਉੱਥੇ ਉਹਨਾਂ ਦੀ ਸਕਿਉਰਿਟੀ ਵੀ ਤਲਾਸ਼ੀ ਤੋਂ ਤੂੰ ਤੂੰ ਮੈਂ ਮੈਂ ਹੋਈ ਆ ਤੂੰ ਤੂੰ ਮੈਂ ਮੈਂ ਦੇ ਵਿੱਚੋਂ ਜੋ ਕੁਝ ਆਇਆ ਉਹ ਸਾਹਮਣੇ ਫਿਰ ਗਾਂ ਦੀ ਗਾਂ ਗਾਂ ਲੜੀ ਨਾਲ ਲੜੀ ਬਣਦੀ ਆਈ ਆ ਪਰ ਇਹਦੇ ਵਿੱਚ ਜਿਹੜਾ ਵੀ ਮੰਨ ਲਓ ਤੁਸੀਂ 12 13 ਲੱਖ ਲੋਕਾਂ ਨੇ ਉਹਨਾਂ ਨੂੰ ਚੁਣਿਆ ਨੌਂ ਵਿਧਾਨ ਸਭਾ ਦੇ ਹਲਕਿਆਂ ਦਾ ਉਹ ਐਮਪੀ ਆ ਤੇ ਉਹਨਾਂ ਨੂੰ ਕਦੇ ਨਾ ਕਦੇ ਸ਼ਬਦਾਂ ਦੀ ਮਰਜ਼ਾਦਾ ਰੱਖਣੀ ਚਾਹੀਦੀ ਆ ਕਿਉਂਕਿ ਹਰ ਜਿਹੜਾ ਵਿਅਕਤੀ ਆ ਉਹਨੂੰ ਆਪਦੇ ਅਹੁਦੇ ਦੀ ਮਰਜ਼ਾਦਾ ਜਿਹੜੀ ਆ ਉਹ ਪੂਰੇ ਤੌਰ ਤੇ ਰੱਖਣੀ ਚਾਹੀਦੀ ਆ ਅਸੀਂ ਇਹ ਇਹ ਨਹੀਂ ਆਂਦੇ ਵੀ ਬਹੁਤ ਖੁਸ਼ੀ ਦੀ ਗੱਲ ਆ ਬਹੁਤ ਮਾੜੀ ਗੱਲ ਆ ਇਹ ਚੰਗੀ ਗੱਲ ਨਹੀਂ ਪਰ ਇਹਨੂੰ ਕਦੇ ਨਾ ਕਦੇ ਫਸਾਇਆ ਗਿਆ ਕਿਤੇ ਨਾ ਕਦੇ ਉਸ ਗੱਲ ਤੋਂ ਕਰੋਪ ਕੀਤਾ ਗਿਆ ਨਹੀਂ ਤੇ ਕੋਈ ਵੀ ਮੁਲਾਜ਼ਮ ਜਿਹੜਾ ਆਪ ਦੀ ਚੰਗੀ ਭਲੀ ਡਿਊਟੀ ਕਰਦਾ ਨੌਕਰੀ ਕਰਦਾ ਉਹਨਾਂ ਨੂੰ ਨੌਕਰੀ ਜਿਹੜੇ ਮੁਲਾਜ਼ਮ ਸਾਡੇ ਪਰਿਵਾਰਾਂ 'ਚੋਂ ਆ ਕਿਸਾਨ ਮਜ਼ਦੂਰਾਂ ਦੇ ਬੱਚੇ ਨੌਕਰੀਆਂ ਕਰਦੇ ਆ ਉਹਨਾਂ ਨੂੰ ਨੌਕਰੀਆਂ ਕਰਨ ਦੇਣੀਆਂ ਚਾਹੀਦੀਆਂ ਇਹੋ ਜਿਹੇ ਬਿਆਨ ਜਿਹੜੇ ਆ ਸਾਡੇ ਜਿਹੜੇ ਨੇਤਾ ਵਾ ਭਾਵੇਂ ਐਮਪੀ ਆ ਐਮਐਲਏ ਆ ਕੋਈ ਵੀ ਆ ਇਹਨਾਂ ਨੂੰ ਬਿਆਨ ਸੋਚ ਸਮਝ ਕੇ ਦੇਣੇ ਚਾਹੀਦੇ ਆ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਲਵਾੜ ਬਿਲਕੁਲ ਨਹੀਂ ਕਰਨਾ ਚਾਹੀਦਾ ਵੇਖੋ 2021 2021 ਦੇ ਵਿੱਚ ਮੋਰਚਾ ਦਿੱਲੀ ਲੱਗਾ ਜਿਹੜਾ ਸੈਂਟਰ ਦੇ ਵਜੀਰ ਭਾਜਪਾ ਦੇ ਸੀ ਕਿਹੜਾ ਕਿਹੜੀ ਗੱਲ ਨਹੀਂ ਉਹ ਬੋਲੇ ਪਰ ਉਹਦੇ ਵਿੱਚ ਜਦੋਂ ਇਹ ਸਕੌਲਟੀ ਤੋਂ ਗੱਲਾਂ ਆਈਆਂ ਤੇ ਫਿਰ ਉਹਨੇ ਇਹ ਜ਼ਰੂਰ ਕਿਹਾ ਹੋਊਗਾ ਕਿ ਇਹ ਲੋਕ ਜਿਹੜੇ ਆ ਇਹ ਸਾਡੇ ਲਗਾਤਾਰ ਕਿਸਾਨੀ ਮੋਰਚੇ ਦੇ ਵਿੱਚ ਬੈਠੇ ਜਿਹੜੇ ਲਗਾਤਾਰ ਮਿਹਨਤ ਕਸ਼ਲ ਲੋਗਾ ਤੇ ਜੇ ਉਹਨਾਂ ਨੂੰ ਟਕੇ ਟਕੇ ਦੇ ਉਹਨੇ ਕਿਹਾ ਗੁੜੀਆਂ ਨੇ ਤੇ ਇਹ ਗੱਲ ਕੋਈ ਗਲਤ ਨਹੀਂ ਗਈ ਉਹ ਬਿਲਕੁਲ ਕਈ ਕੰਗਣਾ ਦੇ ਇੱਕ ਨਹੀਂ ਨਿਗਾਹ ਬਿਆਨ ਆਏ ਆ ਬਹੁਤ ਬਿਆਨ ਉਹਦੇ ਜਿਹੜੇ ਆਏ ਆ ਉਹ ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰਾਂ ਦੇ ਖਿਲਾਫ ਆਉਂਦੇ ਰਹਾ ਪਰ ਵੇਖੋ ਕਿਤੇ ਨਾ ਕਿਤੇ ਜਦੋਂ ਕੋਈ ਵੀ ਭਾਫ ਬਣਦੀ ਆ ਕਿਤੇ ਨਾ ਕਿਤੇ ਧੂਆ ਬਣਦਾ ਤੇ ਫਿਰ ਅੱਗ ਬਲਦੀ ਆ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਸਰਕਾਰ ਨੂੰ ਐਮਪੀਆ ਨੂੰ ਪ੍ਰਧਾਨ ਮੰਤਰੀ ਨੂੰ ਸਾਰਿਆਂ ਨੂੰ ਮਰਜ਼ਾਦਾ ਬੋਲਣ ਦੇ ਜ਼ਰੂਰ ਭਾਸ਼ਾ ਦੇ ਰੱਖਣੀ ਚਾਹੀਦੀ ਆ ਉਹਨੇ ਗੱਲ ਕਈ ਆ ਵੀ ਟਗੇ ਟਗੇ ਦੀਆਂ ਬੀਬੀਆਂ ਜਿਹੜੀਆਂ ਆ ਗਈਆਂ ਪਰ ਇਹ ਲੋਕ ਸੰਘਰਸ਼ੀ ਆ ਸੰਘਰਸ਼ੀਲ ਲੋਕ ਆ ਇਹ ਉਹਨਾਂ ਲੋਕਾਂ ਦੇ ਵਾਰਿਸ ਆ ਜਿਨ੍ਹਾਂ ਨੇ ਬੱਚਿਆਂ ਦੇ ਟੁਕੜੇ ਗਲਾਂ ਦੇ ਵਿੱਚ ਹਾਰ ਪਵਾਏ ਸਵਾ ਸਵਾ ਮਣ ਦੇ ਪੀਸਣੇ ਪੀਸੇ ਖੰਨੀ ਖੰਨੀ ਰੋਟੀ ਦੇ ਗੁਜ਼ਾਰਾ ਕੀਤਾ ਇੱਕ ਪਿਆਲਾ ਪਾਣੀ ਦਾ ਪੀਂਦੇ ਰ ਇਹ ਲੋਕ ਤੇ ਉਹਨਾਂ ਨੂੰ ਵੀ ਬਖਸ਼ਦੇ ਇਹ ਉਹਨਾਂ ਲੋਕਾਂ ਦੇ ਵਾਰਸ ਆ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿੰਨੇ ਵੀ ਲੋਕ ਆ ਵੱਡੇ ਵਜ਼ੀਰ ਆ ਮੰਤਰੀ ਇਹਨਾਂ ਨੂੰ ਆਪਣੀ ਭਾਸ਼ਾ ਦੇ ਕੰਟਰੋਲ ਕਰਨਾ ਚਾਹੀਦਾ ਤੇ ਲੋਕਾਂ ਨੂੰ ਡਿਊਟੀਆਂ ਆਪਣੀਆਂ ਸਹੀ ਤਰੀਕੇ ਨਾਲ ਕਰਨ ਦੇਣੀਆਂ ਚਾਹੀਦੀਆਂ ਵੇਖੋ ਜ਼ਰੂਰ ਖਲੋਣ ਗੀਆਂ ਜ਼ਰੂਰ ਖਲੋਣਾ ਚਾਹੀਦਾ ਕਿਉਂਕਿ ਉਹਨੇ ਜੇ ਤਕੇ ਤਕੇ ਦਾ ਉਹਨੇ ਟਾਗੇ ਟਾਗੇ ਦੀਆਂ ਬੀਬੀਆਂ ਕਿਹਾ ਤੇ ਉਹਦੇ ਮਨ